ਜਥੇਬੰਦੀਆਂ ਮੰਤਰੀ ਜੀ ਦੀ ਵੇਟ ਕਰਦੀਆਂ ਸੀ ਔਰ ਬਕਾਇਦਾ ਰੂਪ ਦੇ ਵਿੱਚ ਅਸੀਂ ਲੰਬੇ ਸਮੇਂ ਤੋਂ ਇਹਨਾਂ ਮੰਗਾਂ ਮਸਲਿਆਂ ਦੇ ਉੱਤੇ ਪਹਿਲਾਂ ਇਹਨਾਂ ਦੇ ਨਾਲ ਪਿਛਲੇ ਦਸੰਬਰ 'ਚ ਮੀਟਿੰਗਾਂ ਕੀਤੀਆਂ, ਅਗਸਤ 'ਚ ਮੀਟਿੰਗ ਕੀਤੀ। ਅਧਿਆਪਕ ਮੋਰਚਾ ਪੰਜਾਬ ਦੇ ਵੱਲੋਂ ਪੰਜਾਬ ਦੇ ਅਧਿਆਪਕਾਂ ਦੇ ਮੰਗਾਂ ਮਸਲਿਆਂ ਦੇ ਉੱਤੇ ਸਿੱਖਿਆ ਮੰਤਰੀ ਜੀ ਦੇ ਦਿੱਤੇ ਹੋਏ ਟਾਈਮ ਦੇ ਅਨੁਸਾਰ ਮੀਟਿੰਗ ਕਰਨ ਵਾਸਤੇ ਆਏ ਸੀ ਤੇ ਜਦੋਂ ਅਸੀਂ ਬਹੁਤ ਲੰਬੇ ਸਮੇਂ ਤੋਂ ਅਸੀਂ 13 ਅਧਿਆਪਕ ਜਥੇਬੰਦੀਆਂ ਮੰਤਰੀ ਜੀ ਦੀ ਵੇਟ ਕਰਦੀਆਂ ਸੀ ਔਰ ਬਕਾਇਦਾ ਰੂਪ ਦੇ ਵਿੱਚ ਅਸੀਂ ਲੰਬੇ ਸਮੇਂ ਤੋਂ ਇਹਨਾਂ ਮੰਗਾਂ ਮਸਲਿਆਂ ਦੇ ਉੱਤੇ ਪਹਿਲਾਂ ਇਹਨਾਂ ਦੇ ਨਾਲ ਪਿਛਲੇ ਦਸੰਬਰ 'ਚ ਮੀਟਿੰਗਾਂ ਕੀਤੀਆਂ, ਅਗਸਤ 'ਚ ਮੀਟਿੰਗ ਕੀਤੀ, ਅਧਿਕਾਰੀਆਂ ਰਾਹੀਂ ਮੰਗ ਪੱਤਰ ਦਿੱਤੇ। ਅੱਜ ਮੀਟਿੰਗ ਸਾਡੇ ਨਾਲ ਜਦੋਂ ਦੇਰ ਦੇ ਨਾਲ ਸ਼ੁਰੂ ਹੋਈ ਤਾਂ ਮੰਤਰੀ ਜੀ ਦਾ ਕਹਿਣਾ ਸੀ ਕਿ ਮੇਰੇ ਕੋਲੇ ਬਹੁਤਾ ਜ਼ਿਆਦਾ ਸਮਾਂ ਹੈ ਨਹੀਂ। ਉਹਨਾਂ ਨੇ ਸਾਡੇ ਨਾਲ ਸਿਰਫ ਤੇ ਸਿਰਫ 2 ਜਾਂ 3 ਇਸ਼ੂ ਜਿਹੜੇ ਸਾਂਝੇ ਕੀਤੇ ਅਸੀਂ, ਜਿਹਦੇ ਵਿੱਚ ਇਹ ਸੀ ਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ 'ਚ ਮਾਸਟਰਾਂ ਤੋਂ ਲੈਕਚਰਾਰਾਂ ਦੀਆਂ ਪ੍ਰਮੋਸ਼ਨਾਂ ਹੋਈਆਂ, ਜਿਹਦੇ 'ਚ ਸਾਰੇ ਖਾਲੀ ਸਟੇਸ਼ਨ ਨਾ ਦਿਖਾ ਕੇ ਕੁਝ ਚੋਣਵੇਂ ਸਟੇਸ਼ਨਾਂ ਦੇ ਉੱਤੇ ਲੈਕਚਰਾਰਾਂ ਨੂੰ ਭੇਜਣ ਦੀ ਵਿਭਾਗ ਦੀ ਔਰ ਸਰਕਾਰ ਦੀ ਪ੍ਰੋਵੀਜ਼ਨ ਸੀਗੀ। ਜਿਹੜਾ ਸਾਡਾ ਇਹ ਮੰਨਣਾ ਸੀ, ਸਾਡਾ ਕਹਿਣਾ ਸੀਗਾ ਕਿ ਸਰਕਾਰ ਪ੍ਰਾਇਓਰਟੀ ਦੇ ਉੱਤੇ ਸਿੱਖਿਆ ਕ੍ਰਾਂਤੀ ਦੀ ਗੱਲ ਕਰਕੇ ਆਈ ਆ, ਸਾਰੇ ਜਿੰਨੀਆਂ ਖਾਲੀ ਅਸਾਮੀਆਂ ਬਣਦੀਆਂ ਸਾਰਿਆਂ ਦੇ ਉੱਤੇ ਸਟੇਸ਼ਨ ਚੁਆਇਸ ਦੁਬਾਰਾ ਕਰਾ ਕੇ ਅਧਿਆਪਕਾਂ ਨੂੰ ਮੌਕਾ ਦਿੱਤਾ ਜਾਵੇ ਤੇ ਉਹਨਾਂ ਨੂੰ ਹਰੇਕ ਸਕੂਲ ਦੇ ਵਿੱਚ ਜਾਣ ਦਾ ਹੱਕ ਹੋਵੇ। ਇਸੇ ਤਰ੍ਹਾਂ PTI ਤੇ ETT ਤੋਂ ਮਾਸਟਰ ਕੈਡਰ ਦੀਆਂ ਪ੍ਰਮੋਸ਼ਨਾਂ ਹੋਈਆਂ, ਉਦੋਂ ਵੀ ਕੁਝ ਚੋਣਵੇਂ ਸਕੂਲ ਦਿਖਾਏ ਗਏ ਤੇ ਉੱਥੇ ਵੀ ਸਾਡਾ ਕਹਿਣਾ ਸੀਗਾ ਕਿ ਸਾਰੀਆਂ ਜਿੰਨੀਆਂ ਖਾਲੀ ਅਸਾਮੀਆਂ ਸਾਰੀਆਂ ਉੱਤੇ ਸਟੇਸ਼ਨ ਚੁਆਇਸ ਕਰਾਈ ਜਾਵੇ, ਪਰ ਮੰਤਰੀ ਜੀ ਦਾ ਕਹਿਣਾ ਸੀ ਕਿ ਅਸੀਂ ਮਿਡਲ ਸਕੂਲ ਬੰਦ ਕਰਨੇ ਆ। ਇਸ ਕਰਕੇ ਸਾਂਝਾ ਅਧਿਆਪਕ ਮੋਰਚਾ ਪੰਜਾਬ ਇਸ ਗੱਲ ਦੀ ਨਿਖੇਧੀ ਕਰਦਾ ਕਿ ਜਿਹੜੀ ਸਰਕਾਰ ਸਿੱਖਿਆ ਦੇ ਉੱਤੇ ਕ੍ਰਾਂਤੀ ਦੇ ਲਈ ਪ੍ਰਾਇਓਰਟੀ ਦੇ ਉੱਤੇ ਆਈ ਆ, ਉਹ ਜੇ ਪੰਜਾਬ ਦੇ ਸਕੂਲਾਂ ਨੂੰ ਬੰਦ ਕਰਨ ਦੀ ਗੱਲ ਕਰਦੀ ਆ ਤਾਂ ਇਹ ਬਹੁਤ ਮੰਦਭਾਗੀ ਆ। ਸਾਂਝਾ ਅਧਿਆਪਕ ਮੋਰਚਾ ਪੰਜਾਬ ਦੇ ਲੋਕਾਂ ਕੋਲ ਇਹ ਗੱਲ ਲੈ ਕੇ ਜਾਊਗਾ। ਇਸ ਦੇ ਨਾਲ ਹੀ ਇੱਕ ਸਾਡੇ ਜਿਹੜੇ PTI ਤੇ ਡਰਾਇੰਗ ਅਧਿਆਪਕਾਂ, ਉਹਨਾਂ ਦਾ ਪਿਛਲੇ ਦਿਨਾਂ ਤੋਂ ਇੱਕ ਇਹ ਸਰਕਾਰ ਦੇ ਫਾਈਨਾਂਸ ਵੱਲੋਂ ਲੈਟਰ ਜਾਰੀ ਹੋਇਆ ਰਿਕਵਰੀ ਦਾ, ਉਸ ਰਿਕਵਰੀ ਲੈਟਰ ਨੂੰ ਰੋਕਣ ਵਾਸਤੇ ਸਾਡੀ ਮੰਗ ਸੀ ਤੇ ਇਹਨਾਂ ਮੰਗਾਂ ਦੇ ਉੱਤੇ ਅਸੀਂ ਚਰਚਾ ਕੀਤੀ, ਪਰ ਲੇਕਿਨ ਬੜੇ ਥੋੜੇ ਸਮੇਂ 'ਚ ਸਾਡੀ ਹਾਂਜੀ ਤੇ ਥੋੜੇ ਸਮੇਂ ਦੇ ਵਿੱਚ ਸਾਡੀ ਗੱਲ ਹੈ ਜਿਹੜੀ ਉਹ ਹੋਈ ਤੇ ਉਸ ਤੋਂ ਬਾਅਦ ਮੰਤਰੀ ਜੀ ਮੀਟਿੰਗ ਦੇ ਵਿੱਚੋਂ ਚਲੇ ਗਏ।
ਮੈਂ ਬੋਲ
ਤੇ ਇਸ ਕਰਕੇ ਸਾਨੂੰ ਇਹ ਲੱਗਦਾ ਕਿ ਜੇ ਪੰਜਾਬ ਦੇ ਸਕੂਲਾਂ ਨੂੰ ਬੰਦ ਕਰਨ ਦੀ ਗੱਲ ਹੈਗੀ ਆ, ਖਾਲੀ ਅਸਾਮੀਆਂ ਦਿਖਾਉਣ ਦੀ ਗੱਲ ਨਹੀਂ ਹੈਗੀ, ਇਹ ਸਾਨੂੰ ਨਾਮਨਜ਼ੂਰ ਆ। ਇਸ ਕਰਕੇ ਅਸੀਂ ਇਸ ਮੀਟਿੰਗ ਨੂੰ ਬੇਸਿੱਟਾ ਸਮਝਦੇ ਹਾਂ, ਇਹ ਮੀਟਿੰਗ ਠੀਕ ਨਹੀਂ ਹੈਗੀ। ਬਾਕੀ ਮੇਰੇ ਨਾਲ ਸਾਂਝੇ ਅਧਿਆਪਕ ਮੋਰਚੇ ਦੇ ਸਾਥੀ ਤੇ ਨਾਲ ਜਿਹੜੇ ਹੋਰ ਸਾਥੀ ਹੈਗੇ ਆ ਉਹ ਗੱਲ ਕਰਨ।
ਸਤਿਕਾਰਯੋਗ ਅਧਿਆਪਕ ਸਾਥੀਓ, ਅਸੀਂ ਅੱਜ ਸਾਂਝਾ ਅਧਿਆਪਕ ਮੋਰਚਾ ਤੇ DTF ਵੱਲੋਂ ਸਾਂਝੇ ਰੂਪ ਦੇ ਵਿੱਚ ਸਿੱਖਿਆ ਮੰਤਰੀ ਨਾਲ ਮੀਟਿੰਗ ਕੀਤੀ ਸੀ। ਮੀਟਿੰਗ ਦੇ ਵਿੱਚ ਜਿਹੜਾ ਮੰਤਰੀ ਸਾਹਿਬ ਦਾ ਰਵੱਈਆ ਉਹ ਬਿਲਕੁਲ ਠੀਕ ਨਹੀਂ ਸੀ।
ਉਹਨਾਂ ਨੇ ਕਿਹਾ ਵੀ ਗਿਣਤੀ ਦੇ ਆਧਾਰ ਤੇ ਅਧਿਆਪਕ ਦੇਣੇ ਆ। ਤੁਸੀਂ ਪੰਜਾਬ ਦੇ ਲੋਕਾਂ ਨਾਲ ਇਹ ਵਾਅਦਾ ਥੋੜ੍ਹੀ ਕੀਤਾ ਸੀ ਵੀ ਅਸੀਂ ਕੁਝ ਸਪੈਸ਼ਲ ਸਕੂਲਾਂ ਦੇ ਵਿੱਚ ਅਧਿਆਪਕ ਪੜ੍ਹਾਉਣੇ ਆ ਜਾਂ ਕੁਝ ਚੋਣਵੇਂ ਸਕੂਲਾਂ ਦੇ ਵਿੱਚ ਅਧਿਆਪਕ ਦੇਣੇ ਆ, ਬਾਕੀ ਪੰਜਾਬ ਦੇ ਬੱਚਿਆਂ ਨੂੰ ਪੜ੍ਹਾਉਣਾ ਨਹੀਂ। ਅਸੀਂ ਸਾਰੀਆਂ ਜਥੇਬੰਦੀਆਂ ਵੱਲੋਂ ਜ਼ੋਰਦਾਰ ਨਾਲ ਮਤ ਰੱਖਿਆ ਵੀ ਜਿੰਨੇ ਵੀ ਖਾਲੀ ਸਟੇਸ਼ਨ ਆ, ਸਾਰੇ ਖਾਲੀ ਸਟੇਸ਼ਨ ਦਿਖਾਏ ਜਾਣ। ਵਿੱਦਿਆ ਦਾ ਹੱਕ, ਚਾਹੇ ਸਕੂਲ ਦੇ ਵਿੱਚ ਬੱਚਿਆਂ ਦੀ ਗਿਣਤੀ ਵੱਧ ਆ ਜਾਂ ਬੱਚਿਆਂ ਦੀ ਗਿਣਤੀ ਘੱਟ ਆ, ਸਾਰਿਆਂ ਦਾ ਉਹਦੇ ਉੱਤੇ ਹੱਕ ਆ। ਇਹਦੇ ਨਾਲ ਨਾਲ ਜਿਹੜਾ ਇੱਕ ਬਹੁਤ ਕਹਿ ਲਓ ਕੁੱਡਰ ਰਵੱਈਆ ਸਿੱਖਿਆ ਮੰਤਰੀ ਦਾ ਇਹ ਸਾਹਮਣੇ ਆਇਆ ਵੀ ਅਸੀਂ ਤਾਂ ਅਗਲੇ ਸਾਲ ਮਿਡਲ ਸਕੂਲ ਸਾਰੇ ਬੰਦ ਕਰਨੇ ਆ। ਅਸੀਂ ਸਪਸ਼ਟ ਰੂਪ ਦੇ ਵਿੱਚ ਕਿਹਾ ਵੀ ਐਂ ਤੁਸੀਂ ਮਿਡਲ ਸਕੂਲ ਕਿਵੇਂ ਬੰਦ ਕਰ ਲਓਗੇ? ਸਤਿਕਾਰਯੋਗ ਸਾਥੀਓ, ਸਿੱਧਾ ਰੂਪ ਆ ਵੀ ਜਿਹੜੀ NEP 2020 ਲਾਗੂ ਕਰਨ ਵੱਲ ਜਿਹੜੀ ਇਹ ਆਪ ਦੀ ਸਰਕਾਰ ਵਧ ਰਹੀ ਆ, ਜਿਹੜੀ ਕਹਿੰਦੀ ਸੀ ਮੋਦੀ ਸਰਕਾਰ ਦੀ NEP 2020 ਦਾ ਵਿਰੋਧ ਕਰਦੀ ਸੀ, ਚਾਹੇ PM ਸ਼੍ਰੀ ਹੋਵੇ, ਮਿਡਲ ਸਕੂਲਾਂ ਨੂੰ ਬੰਦ ਕਰਨਾ ਹੋਵੇ, ਉਸ ਪਾਸੇ ਵਧ ਰਹੀ ਆ। ਦੂਜਾ ਜਿਹੜਾ ਆਰਟ ਐਂਡ ਕਰਾਫਟ ਤੇ PTI ਦੇ ਅਧਿਆਪਕ, ਉਹਨਾਂ ਦਾ ਗ੍ਰੇਡ ਜਿਹੜਾ 2011 'ਚ ਉਹਨਾਂ ਨੂੰ 4400 ਮਿਲਿਆ ਸੀ, ਉਹਨੂੰ 3200 ਕੀਤਾ। ਉਹਦੇ ਸੰਬੰਧੀ ਵੀ ਰਵੱਈਆ ਉਹਨਾਂ ਦਾ ਸੰਤੋਸ਼ਜਨਕ ਨਹੀਂ ਸੀ। ਉਹਨਾਂ ਨੂੰ ਕਿਹਾ ਸੀ ਵੀ ਇਸ ਪੱਤਰ ਤੇ ਰੋਕ ਲਗਾਈ ਜਾਵੇ। ਸਭ ਤੋਂ ਮਾੜੀ ਗੱਲ, ਬਿਨਾਂ ਮੀਟਿੰਗ ਪੂਰੀ ਹੋਏ ਅਸੀਂ ਸਵੇਰੇ ਤੁਰੇ ਵੇ ਹਾਂ 6 ਵਜੇ ਦੇ, ਚੰਡੀਗੜ੍ਹ 11 ਵਜੇ ਪਹੁੰਚ ਗਏ। ਇੱਥੇ ਲਗਾਤਾਰ ਵੇਟ ਕਰ ਰਹੇ ਹਾਂ। ਮੀਟਿੰਗ ਸ਼ੁਰੂ ਹੋਈ ਹੈ 5 ਵਜੇ ਤੋਂ ਬਾਅਦ ਤੇ ਮੰਤਰੀ ਸਾਹਿਬ ਨੇ ਜਿਹੜੇ 5-6 ਏਜੰਡੇ ਉਹਨਾਂ ਨੂੰ ਵੀ ਪੂਰਾ ਨਹੀਂ ਕੀਤਾ। ਉਹਨਾਂ ਏਜੰਡਿਆਂ ਨੂੰ ਪੂਰਾ ਕੀਤੇ ਬਿਨਾਂ ਉਹ ਮੀਟਿੰਗ ਛੱਡ ਕੇ ਚਲੇ ਗਏ। ਅਸੀਂ ਇਹਦੇ ਤੇ ਜਿਹੜਾ ਤੈਅ ਕੀਤਾ ਹੋਇਆ ਪ੍ਰੋਗਰਾਮ ਆ, ਉਹ ਤੈਅ ਕੀਤਾ ਹੋਇਆ ਪ੍ਰੋਗਰਾਮ ਸਾਡੇ ਸਾਥੀ ਦੱਸਣਗੇ।
ਕਰ ਦੋ ਤਰੀਕ, ਕਰ ਦੋ ਗੱਲ,
ਉਹਦੇ ਬਾਰੇ ਤੈਅ ਕੀਤਾ ਪ੍ਰੋਗਰਾਮ ਇਹ ਸੀ ਵੀ 23 ਤਰੀਕ ਨੂੰ
ਕਰ ਦੋ, ਕਰ ਦੋ ਗੱਲ। ਕੋਈ ਨਹੀਂ, ਕੋਈ ਨਹੀਂ।
ਜ਼ਿਲ੍ਹਾ ਪੱਧਰ ਤੇ ਸਿੱਖਿਆ ਮੰਤਰੀ ਪੰਜਾਬ ਦੀਆਂ ਜਥੇਬੰਦੀਆਂ ਵੱਲੋਂ ਅਰਥੀਆਂ ਫੂਕੀਆਂ ਜਾਣਗੀਆਂ। ਅਗਲੀ ਗੱਲ ਸਾਥੀ ਸੁਰਿੰਦਰ ਪੁਆਰੀ ਕਰਨਗੇ।
ਆਇਓ ਅੱਗੇ, ਗੱਡੀ ਲੰਘ ਲੈਣ ਦਿਓ।